120 ਦੇ ਕਰੀਬ ਬਾਅਦ ਵਿੱਚ ਇਹਦੇ ਵਿੱਚੋਂ ਲਾਸ਼ਾਂ ਬਰਾਮਦ ਹੋਈਆਂ। 13 ਅਪ੍ਰੈਲ 1919 ਨੂੰ General dyer ਦੀ ਕਮਾਂਡ ਹੇਠ ਅੰਗਰੇਜ਼ ਫੌਜ ਨੇ ਹਜ਼ਾਰਾਂ ਨਿਹੱਥੇ ਲੋਕਾਂ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ।
ਅੱਜ ਅਸੀਂ ਪਹੁੰਚੇ ਹਾਂ ਜੀ Jallianwala bagh ਦੇ ਵਿੱਚ। ਇੱਥੇ ਪਹੁੰਚ ਕੇ ਅਸੀਂ ਦੇਖਿਆ, ਜਦੋਂ ਐਂਟਰ ਕੀਤਾ ਤੇ ਇਹ ਉਹ ਸਥਾਨ ਹੈ ਜਿੱਥੇ ਬਕਾਇਦਾ ਸਰਕਾਰ ਨੇ ਲਿਖਿਆ ਹੋਇਆ ਕਿ ਲੋਕਾਂ ਉੱਪਰ ਗੋਲੀ ਇੱਥੋਂ ਚਲਾਈ ਗਈ ਸੀ। ਕਹਿਣ ਦਾ ਮਤਲਬ General dyer ਨੇ ਜਦੋਂ ਗੋਲੀਆਂ ਚਲਾਈਆਂ ਵੀ ਸਾਰੀ ਆਰਮੀ ਇੱਥੇ ਖੜੀ ਹੋਈ ਸੀ। ਜਿਹੜੀਆਂ ਗੋਲੀਆਂ ਚਲਾਈਆਂ ਗਈਆਂ ਉਹ ਇੱਥੋਂ ਚਲਾਈਆਂ ਗਈਆਂ।
ਜਦੋਂ ਅੰਗਰੇਜ਼ ਹਕੂਮਤ ਦੇ ਸੱਦੇ ਤੇ General dyer ਵੱਲੋਂ ਨਿਹੱਥੇ ਲੋਕਾਂ ਤੇ ਇੱਥੇ ਹਮਲਾ ਕੀਤਾ ਗਿਆ ਤਾਂ ਬਹੁਤ ਸਾਰੇ ਡਰਦੇ ਲੋਕਾਂ ਨੇ ਆ ਪਿੱਛੇ ਖੂਹ ਜੋ ਦਿਸ ਰਿਹਾ ਇਹ 'ਚ ਛਾਲਾਂ ਮਾਰ ਦਿੱਤੀਆਂ ਸੀ। 120 ਦੇ ਕਰੀਬ ਬਾਅਦ ਵਿੱਚ ਇਹਦੇ ਵਿੱਚੋਂ ਲਾਸ਼ਾਂ ਬਰਾਮਦ ਹੋਈਆਂ। ਇਹ ਉਹ ਗੋਲੀਆਂ ਦੇ ਨਿਸ਼ਾਨ ਆ। ਜਦੋਂ General dyer ਨੇ ਹਮਲਾ ਕੀਤਾ ਤਾਂ ਗੋਲੀਆਂ ਚੱਲਦੀਆਂ ਸੀ ਤਾਂ ਕੰਧਾਂ ਦੇ ਵਿੱਚ ਅਜੇ ਵੀ ਉਹ ਨਿਸ਼ਾਨ ਉਵੇਂ ਹੀ ਰੱਖੇ ਗਏ ਆ। ਇਹਨਾਂ ਨੂੰ ਮਾਰਕਿੰਗ ਕਰ ਦਿੱਤੀ ਗਈ ਆ ਕਿਉਂਕਿ ਸੌਖਾ ਸਮਝ ਆ ਸਕੇ ਵੀ ਕਿੱਥੇ ਕਿੱਥੇ ਕੰਧ ਦੇ ਵਿੱਚ ਗੋਲੀਆਂ ਲੱਗੀਆਂ।
ਇਹ ਭਾਜੀ ਅਜੇ ਵੀ ਨਿਸ਼ਾਨ ਬਾਕੀ ਹੈ ਨਾ।
ਜਦੋਂ General dyer ਦੀ ਫੌਜ ਨੇ ਇੱਥੇ ਹਮਲਾ ਕੀਤਾ ਸੀ, ਉਸ ਸਮੇਂ ਜਿੰਨੇ ਵੀ ਇੱਥੇ ਲੋਕ ਸ਼ਹੀਦ ਹੋਏ ਸੀ ਉਹਨਾਂ ਦੀ ਯਾਦ ਦੇ ਵਿੱਚ ਇਹ ਜੋ ਆਪਾਂ ਸਮਾਰਕ ਦੇਖ ਰਹੇ ਹਾਂ, ਇਹ ਸ਼ਹੀਦੀ ਸਮਾਰਕ ਉਹਨਾਂ ਸਾਰੇ ਹੀ ਲੋਕਾਂ ਦੀ ਯਾਦ ਦੇ ਵਿੱਚ ਬਣਾਇਆ ਗਿਆ ਜੋ ਇੱਥੇ Jallianwala bagh ਦੇ ਹਮਲੇ ਸਮੇਂ ਸ਼ਹੀਦ ਹੋਏ ਸੀ।
ਭਾਜੀ ਅਜੇ ਵੀ ਨਿਸ਼ਾਨ ਬਾਕੀ ਹੈ ਨਾ। ਆ ਜਿਹੜੇ ਮਾਰਕ ਕੀਤੇ ਹੋਏ ਆ ਸਾਰੇ ਉਹੀ ਨਿਸ਼ਾਨ ਆ ਜਿਹੜੇ ਗੋਲੀਆਂ ਦੇ ਆ।
ਗੋਲੀਆਂ ਲੱਗਣ ਵੇਲੇ ਹੋਏ ਆ ਜਿਹੜੇ।
ਇਸ ਕੰਧ ਦਾ ਇੱਕ ਆਪਣਾ ਵੱਖਰਾ ਇਤਿਹਾਸ ਹੈ। ਇਸ ਕੰਧ ਦੇ ਵਿੱਚ 28 ਗੋਲੀਆਂ ਦੇ ਨਿਸ਼ਾਨ ਨੇ।
ਅੰਗਰੇਜ਼ਾਂ ਵੱਲੋਂ ਜਿਹੜਾ ਰੌਲਟ ਐਕਟ ਤਿਆਰ ਕੀਤਾ ਗਿਆ ਸੀ ਉਹਦੇ ਵਿਰੋਧ 'ਚ ਇੱਥੇ ਇਕੱਠ ਹੋਇਆ ਸੀ। ਉਹ ਇਕੱਠ ਦੇ ਵਿੱਚ ਬਿਨਾਂ ਦੱਸੇ ਅੰਨ੍ਹੇਵਾਹ ਅੰਗਰੇਜ਼ ਸਰਕਾਰ ਵੱਲੋਂ, General dyer ਵੱਲੋਂ ਇੱਥੇ ਅੰਨ੍ਹੇਵਾਹ ਲੋਕਾਂ ਤੇ ਗੋਲੀਆਂ ਚਲਾਈਆਂ ਗਈਆਂ ਸੀ। ਜਿਹੜੇ ਉਹ ਕੰਧ ਦੇ ਵਿੱਚ ਗੋਲੀਆਂ ਦੇ ਨਿਸ਼ਾਨ ਨੇ ਉਹ ਵੀ ਤੁਹਾਨੂੰ ਦਿਖਾਉਣੇ ਆ, ਆਜੋ। ਇਹ ਉਹ ਪੁਰਾਣੀ ਕੰਧ ਆ, ਜਦੋਂ ਉਧਰ ਉਸ ਪਾਸਿਓਂ ਗੋਲੀ ਚੱਲਦੀ ਸੀ ਨਾ, ਉਧਰਲੇ ਪਾਸਿਓਂ ਗੋਲੀ ਚੱਲੀ ਸੀ ਤੇ
ਆ ਭਾਜੀ ਇਹਨਾਂ ਨੇ ਵਾਈਟ ਸਾਰਾ ਕੀਤਾ ਹੋਇਆ, ਰਾਉਂਡ ਕੀਤਾ ਹੋਇਆ,
ਹਾਂਜੀ, ਇਹਨਾਂ ਨੇ ਮਾਰਕਿੰਗ ਕਰਕੇ ਉਹ ਨਿਸ਼ਾਨ ਸਾਫ਼ ਦਿਖਾਏ ਆ ਆਪਾਂ ਨੂੰ, ਕੰਧ ਦੇ ਵਿੱਚ ਉਵੇਂ ਹੀ ਦਿਸਦੇ ਆ।
ਸਾਰੇ ਨਿਸ਼ਾਨ ਸਾਨੂੰ ਉਵੇਂ ਦਿਖਾਏ ਗਏ ਇਹਦੇ ਵਿੱਚ।
ਇਹ ਨੇ ਕੁਝ ਅਧੂਰੇ ਸੱਚ ਜਿਹੜੇ ਸਾਡੀ ਸਰਕਾਰ ਵੱਲੋਂ, ਅੰਗਰੇਜ਼ਾਂ ਵੱਲੋਂ ਕੀਤੇ ਗਏ ਜ਼ੁਲਮ ਦੀ ਦਾਸਤਾਨ ਬਿਆਨ ਕਰਦੇ ਨੇ ਤੇ ਤੁਸੀਂ ਆਪਣੇ ਆਪ ਦੇਖ ਸਕਦੇ ਹੋ।
ਜਿਸ ਵਿੱਚ ਪੰਜ ਅੰਗਰੇਜ਼ਾਂ ਦੀ ਜਾਨ ਚਲੀ ਗਈ।
ਬੜਾ ਸੋਹਣਾ ਜਿਹਾ। ਇੱਥੇ ਜੋ ਨਿਹੱਥੇ ਲੋਕਾਂ ਤੇ ਵਾਰ ਕੀਤਾ ਗਿਆ ਸੀਗਾ, ਜੋ ਅਟੈਕ ਕੀਤਾ ਗਿਆ ਸੀ, ਉਸ ਸਮੇਂ ਦਾ ਇਹ ਸੀਨ ਫਿਲਮਾਇਆ ਗਿਆ ਇੱਥੇ। Jallianwala bagh ਦੇ ਵਿੱਚ ਨਿਹੱਥੇ ਲੋਕਾਂ ਦਾ ਕੀਤਾ ਕਤਲੇਆਮ Udham Singh ਤੋਂ ਜਰਿਆ ਨਾ ਗਿਆ, ਤਾਂ ਉਸਨੇ ਇੰਗਲੈਂਡ ਪਹੁੰਚ ਕੇ 1940 ਦੇ ਵਿੱਚ General dyer ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਤੇ Jallianwala bagh ਦੇ ਸਾਕੇ ਦਾ ਬਦਲਾ ਲਿਆ।